ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Khanpur TV. ਅੱਜ ਅਸੀਂ ਆਏ ਹਾਂ ਗੁਰਦੁਆਰਾ ਬੇਰ ਸਾਹਿਬ, ਜੋ ਕਿ ਸੁਲਤਾਨਪੁਰ ਲੋਧੀ 'ਚ ਪੈਂਦਾ। ਬਹੁਤ ਵਧੀਆ ਜਗ੍ਹਾ ਹੈ ਦੇਖਣ ਵਾਲੀ। ਵੀਡੀਓ ਨੂੰ ਪੂਰਾ ਦੇਖਿਓ, ਕਾਫੀ ਕੁਝ ਦੇਖਣ ਨੂੰ ਮਿਲੇਗਾ ਤੁਹਾਨੂੰ। ਇੱਥੇ ਜਾਣਾ ਚਾਹੀਦਾ, ਦਰਸ਼ਨ ਕਰਨੇ ਚਾਹੀਦੇ ਨੇ। ਆ ਗੇਟ ਆ ਮੇਨ, ਜਿੱਥੋਂ ਆਪਾਂ ਐਂਟਰ ਕਰਨੇ ਆ ਅੰਦਰ ਦਰਬਾਰ ਸਾਹਿਬ ਨੂੰ ਜਾਣ ਵਾਸਤੇ। ਬਹੁਤ ਵਧੀਆ ਆ। ਪੰਜਾਬ 'ਚ ਕਪੂਰਥਲਾ ਜ਼ਿਲ੍ਹੇ ਦੇ ਅੰਦਰ ਆਉਂਦਾ ਆ। ਬੜੀ ਦੂਰ ਦੂਰ ਤੱਕ ਦੁਨੀਆ ਇੱਥੇ ਆਉਂਦੀ ਆ ਸ਼ਰਧਾ ਦੇ ਮੁਤਾਬਕ। ਜਿਹੜਾ ਵੀ ਇੱਥੇ ਆਉਂਦਾ ਆ, ਆਪਣੀਆਂ ਝੋਲੀਆਂ ਭਰ ਕੇ ਜਾਂਦਾ ਆ। ਬਹੁਤ ਦੁਨੀਆ ਆਉਂਦੀ ਆ ਦਰਸ਼ਨ ਕਰਨ ਨੂੰ। ਆਹ ਸਰੋਵਰ ਹੈ ਇੱਥੇ ਇਸ਼ਨਾਨ ਕਰਨ ਨੂੰ। ਬਹੁਤ ਵਧੀਆ ਬਣਾਇਆ ਪਿਆ ਸਰੋਵਰ। ਆਹ ਬੀਬੀਆਂ ਵਾਸਤੇ ਅਲੱਗ ਹੈ, ਬੰਦਿਆਂ ਵਾਸਤੇ ਅਲੱਗ ਹੈ ਬਣਾਇਆ ਪਿਆ। ਅੱਛੀ ਚੀਜ਼ ਹੈ, ਦੇਖਣੀ ਚਾਹੀਦੀ ਆ ਕੇ। ਸਾਰੇ ਸਿੱਖ ਸੰਗਤਾਂ ਨੂੰ ਬੇਨਤੀ ਹੈ, ਇੱਕ ਗੁਰੂ ਘਰ ਜ਼ਰੂਰ ਜਾਣਾ ਚਾਹੀਦਾ ਹੈ। ਪਹਿਲੀ ਪਾਤਸ਼ਾਹੀ ਦਾ ਇਹ ਸਥਾਨ ਹੈ। ਆਹ ਬੇਰੀ ਸਾਹਿਬ ਹੈ। ਇਹਦੇ ਪਰਲੇ ਪਾਸੇ ਭੋਰਾ ਸਾਹਿਬ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਸਰੋਵਰ ਦੇ ਵਿੱਚੋਂ ਇਸ਼ਨਾਨ ਕਰਕੇ ਤੇ ਇੱਥੇ ਤਪੱਸਿਆ ਕਰਿਆ ਕਰਦੇ ਸੀ। ਆ ਰਸਤਾ ਗਿਆ ਉੱਧਰ ਨੂੰ, ਅੱਗੇ ਨਦੀ ਹੈ ਇੱਕ, ਜਿਸ ਨਦੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਆਪਣੇ ਅਲੋਪ ਹੋਏ ਸੀ। ਆਹ ਸਾਹਮਣੇ ਨਦੀ ਦਿਖਣ ਡਈ ਹੈ। ਇਸ ਨਦੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਅਲੋਪ ਹੋਏ ਸੀ ਤੇ ਤਿੰਨ ਦਿਨ ਬਾਅਦ ਇੱਥੋਂ ਗਾਂਹ ਜਾ ਕੇ ਅੱਗੇ ਗੁਰਦੁਆਰਾ ਸਾਹਿਬ ਹੈ ਇੱਕ, ਅੰਤਿਮ ਜਾਤਮਾ ਗੁਰਦੁਆਰਾ ਸਾਹਿਬ ਦਾ ਨਾਂ ਹੈ। ਉੱਥੇ ਜਾ ਕੇ ਨਿਕਲੇ ਸੀ ਤੇ ਉੱਥੇ ਜਾ ਕੇ ਮੂਲ ਮੰਤਰ ਉਚਾਰਿਆ ਸੀ। ਬੜੀ ਸ਼ਰਧਾ ਦੇ ਨਾਲ ਦੁਨੀਆ ਇੱਥੇ ਆਉਂਦੀ ਆ, ਇਸ਼ਨਾਨ ਕਰਕੇ ਆਪਣੇ ਦੁੱਖ ਦੂਰ ਕਰਕੇ ਜਾਂਦੀ ਹੈ। ਕਾਫੀ ਦੂਰ ਦੂਰ ਤੱਕ ਦੁਨੀਆ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ।
ਬਹੁਤ ਵਧੀਆ ਆ। ਇਹ ਤਪ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਤਪ ਕੀਤਾ ਆ। ਬਾਹਰ ਪੱਥਰ ਲਾਇਆ ਪਿਆ ਆ। ਆ ਇੱਧਰ ਭੋਰਾ ਸਾਹਿਬ ਹੈ, ਜਿਹਦੇ ਅੰਦਰ ਆਹ ਦੇਖੋ, ਆਹ ਜਗ੍ਹਾ ਦੇ ਉੱਪਰ ਬਹਿ ਕੇ ਗੁਰੂ ਨਾਨਕ ਦੇਵ ਜੀ ਤਪੱਸਿਆ ਕਰਿਆ ਕਰਦੇ ਸੀ। ਆਹ ਬੇਰੀ ਸਾਹਿਬ ਹੈ। ਆਹ ਗੁਰਦੁਆਰਾ ਬੇਰੀ ਸਾਹਿਬ ਦਾ ਅੰਦਰ ਦਰਬਾਰ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਹੈ। ਸੰਗਤਾਂ ਬੈਠੀਆਂ ਨੇ, ਦਰਸ਼ਨ ਕਰਨ ਡਈਆਂ ਨੇ। ਦਰਸ਼ਨ ਕਰਕੇ ਬੰਦੇ ਦੀ ਰੂਹ ਰੂਹ 'ਚ ਹੀ ਫਰਕ ਪੈ ਜਾਂਦਾ ਹੈ। ਅੰਦਰ ਬੈਠਾ ਹੋਏ ਨਾ ਜਦੋਂ, ਤੇ ਬੰਦੇ ਨੂੰ ਬਿਲਕੁਲ ਸ਼ਾਂਤੀ ਮਹਿਸੂਸ ਹੁੰਦੀ ਹੈ। ਜਾਣਾ ਚਾਹੀਦਾ ਸਾਰਿਆਂ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵਧੀਆ ਲੱਗੇ ਤੇ ਵਾਹਿਗੁਰੂ ਜ਼ਰੂਰ ਲਿਖਿਓ। ਇਹ ਵੀਡੀਓ ਬਣਾਉਣ ਦਾ ਮਕਸਦ ਹੈ ਇਹੀ ਹੈ ਵੀ ਚਲੋ ਕੁਝ ਇੱਦਾਂ ਦੇ ਵੀ ਹੁੰਦੇ ਨੇ ਜਿਹੜੇ ਨਹੀਂ ਜਾ ਸਕਦੇ ਦੂਰ ਦੂਰ ਤੱਕ, ਬਾਹਰ ਦੇ ਕੋਈ। ਸਾਰਿਆਂ ਨੂੰ ਜਾਣਾ ਚਾਹੀਦਾ ਹੈ।